ਮੇਰਾ ਨਾਮ A S I Harjinder Singh, Amritsar rural. ਮੈਨੂੰ ਜੋ ਲੋਕੇਸ਼ਨ ਮਿਲੀ ਆ ਮੋਦਲ ਤੋਂ ਜੈਂਤੀਪੁਰ। ਹਰ ਵਕਤ ਅਸੀਂ ਚੱਕਰ ਮਾਰਦੇ ਰਹਿੰਦੇ ਹਾਂ, ਸੜਕ ਦੇ ਉੱਪਰ ਹੀ ਰਹਿੰਦੇ ਹਾਂ। ਜੇ ਕੋਈ ਐਕਸੀਡੈਂਟ ਵਗੈਰਾ ਹੋ ਜਾਂਦਾ, ਉਹਨੂੰ ਫਸਟ ਐਡ ਦੇ ਕੇ, ਜੇ ਤੇ ਉਹਨੇ ਨਾਲ ਸਾਡੇ ਠੀਕ ਆ, ਨਹੀਂ ਤਾਂ ਉਹਨੂੰ ਹਸਪੀਟਲ ਪਹੁੰਚਾਇਆ ਜਾਂਦਾ।
ਸਾਨੂੰ ਫੋਰ ਬਾਈ ਫੋਰ ਟੋਇਟਾ ਹਿਲਿਕਸ ਗੱਡੀਆਂ, ਹਾਈਟੈਕ ਗੱਡੀਆਂ ਪ੍ਰੋਵਾਈਡ ਕੀਤੀਆਂ ਗਈਆਂ ਜੀ, ਜਿਸ ਦੇ ਵਿੱਚ ਕੈਮਰਾ, ਫਰੰਟ ਤੇ ਕੈਮਰਾ ਲੱਗਾ ਹੋਇਆ ਜੀ, ਜੋ ਕਿ ਸਾਡੀ ਵਰਦੀ ਤੇ ਵੀ ਦਿੱਤਾ ਹੋਇਆ ਜੀ ਕੈਮਰਾ, ਜੋ ਕਿ ਔਨਲਾਈਨ ਰਿਕਾਰਡ ਕੀਤਾ ਜਾਂਦਾ ਹੈ ਜੀ।
ਸਾਡੀ ਗੱਡੀ ਵਿੱਚ ਮੈਡੀਕਲ ਕਿਟਸ ਪ੍ਰੋਵਾਈਡ ਨੇ। ਜਦੋਂ ਅਸੀਂ ਉੱਥੇ ਪਹੁੰਚ ਕੇ ਦੇਖਦੇ ਹਾਂ, ਜੇਕਰ ਤੇ ਮਰੀਜ਼ ਦੀ ਜਿਹੜੀ ਕੰਡੀਸ਼ਨ ਹੈ ਉਹ ਠੀਕ ਪਾਈ ਜਾਂਦੀ ਹੈ ਤਾਂ ਉਹਨਾਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ। ਜੇਕਰ ਉਹਨਾਂ ਦੀ ਕੰਡੀਸ਼ਨ ਆਪਾਂ ਥੋੜ੍ਹੀ ਕ੍ਰਿਟੀਕਲ ਦੇਖਦੇ ਹਾਂ ਤਾਂ ਉਹਨਾਂ ਨੂੰ ਸਟ੍ਰੈਚਰ ਤੇ ਪਾ ਕੇ ਜਲਦ ਤੋਂ ਜਲਦ ਹਸਪੀਟਲ ਲਈ ਰੈਫਰ ਕਰ ਦਿੱਤਾ ਜਾਂਦਾ।
ਕਿਸੇ ਵੇਲੇ ਰਸਤੇ ਦੇ ਦੌਰਾਨ ਵੇਖਿਆ, ਪੈਟਰੋਲਿੰਗ ਕਰਦੇ ਵੇਖਿਆ ਜਾਂਦਾ ਹੈ ਕਿ ਦੋ ਗੁੱਟਾਂ ਦਾ ਆਪਸ ਵਿੱਚ ਝਗੜਾ ਹੋ ਜਾਂਦਾ ਹੈ, ਤਾਂ ਉਹਨਾਂ ਦਾ ਆਪਸੀ ਰਾਜੀਨਾਮਾ ਕਰਾ ਕੇ ਉਹਨਾਂ ਨੂੰ ਘਰੇ ਤੋਰਿਆ ਜਾਂਦਾ ਹੈ ਤੇ ਰੂਟ ਕਲੀਅਰ ਕਰਵਾਇਆ ਜਾਂਦਾ ਹੈ। ਜਾਂ ਕਿਸੇ ਵੇਲੇ ਕੋਈ ਵੱਡੇ ਟਰੱਕ ਵਹੀਕਲ ਰੋਡ ਉੱਪਰ ਖੜ੍ਹ ਜਾਂਦੇ ਨੇ, ਤਾਂ ਅਸੀਂ ਸਮੇਂ-ਸਮੇਂ ਤੇ ਪੈਟਰੋਲਿੰਗ ਕਰਦੇ ਰਹਿੰਦੇ ਹਾਂ ਤੇ ਉਹਨਾਂ ਨੂੰ ਸਾਈਡ ਤੇ ਕਰਵਾਉਂਦੇ ਰਹਿੰਦੇ ਹਾਂ।
ਕਈ ਵਾਅਦੇ ਤਾਂ ਇਹੋ ਜਿਹੇ ਕ- ਪੂਰੇ ਕਰਤੇ ਜਿਹਦੇ ਬਾਰੇ ਤੁਸੀਂ ਸੋਚਿਆ ਹੀ ਨਹੀਂ ਸੀਗਾ ਕਿ S S F ਕਰਕੇ ਅਠਵੰਜਾ ਸੌ ਜ਼ਖਮੀਆਂ ਦੀ ਜਾਨ ਬਚ ਗਈ ਤਿੰਨ ਮਹੀਨਿਆਂ 'ਚ, ਨੱਬੇ ਦਿਨਾਂ 'ਚ ਅਠਵੰਜਾ ਸੌ।